ਵੱਡੀ ਖਬਰ ਲੈ ਕੇ ਹਾਜ਼ਰ ਹੋયા ਦੱਸਿਆ ਕਿ ਅਕਾਲੀ ਦਲ ਨੂੰ ਇੱਕ ਵੱਡਾ ਛਟਕਾ ਲੱਗਿਆ ਹੈ ਤੇ ਉਥੇ ਹੀ ਅਨਿਲ ਜੋਸ਼ੀ ਹੁਣ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਨੇ ਉਹਨਾਂ ਦਾ ਬਿਆਨ ਸਾਹਮਣੇ ਆ ਰਿਹਾ ਤੇ ਕੱਲ ਉਹਨਾਂ ਦੀ ਰਾਹੁਲ ਗਾਂਧੀ ਦੇ ਨਾਲ ਮੁਲਾਕਾਤ ਹੋਈ ਤੇ ਜਿਸ ਤੋਂ ਬਾਅਦ ਉਹਥੇ ਹੀ ਆਚੇ ਕਾਂਗਰਸ ਪਾਰਟੀ ਉਹਨਾਂ ਨੇ ਜੁਆਇਨ ਕਰ ਲਈ ਅਕਾਲੀ ਦਲ ਨੂੰ ਇੱਕ ਵੱਡਾ ਝਟਕਾ ਦੇ ਦਿੱਤਾ ਹੈ ਤੇ ਦੱਸਿਏ ਕਿ ਉਥੇ ਹੀ ਲਗਾਤਾਰ ਜਿਹੜੀਆਂ ਕਿ ਕੱਲ ਚਰਚਾਵਾਂ ਵੀ ਹੋਈਆਂ ਪਰੰਤੂ ਇਸ ਤੋਂ ਪਹਿਲਾਂ ਹੀ ਕੱਲ ਅਕਾਲੀ ਦਲ ਦੇ ਦੋ ਵੱਡੇ ਲੀਡਰ ਜਿਹੜੇ ਕਿ ਅਕਾਲੀ ਦਲ ਨੂੰ ਇੱਕ ਵੱਡਾ ਝਟਕਾ ਦੇ ਕੇ ਗਏ ਨੇ ਤੇ ਇੱਕ ਪਾਸੇ ਜਗਦੀਪ ਜੀਮਾ ਨੂੰ ਪਾਰਟੀ ਦੇ ਵਿੱਚੋਂ ਬਾਹਰ ਕੱਢ ਦਿੱਤਾ ਜਾਂਦਾ ਹੈ ਤੇ ਦੂਜੇ ਪਾਸੇ ਉਥੇ ਹੀ ਅਨਿਲ ਜੋਸ਼ੀ ਜਿਹੜੇ ਕਿ ਕਾਂਗਰਸ ਪਾਰਟੀ ਦੇ ਵਿੱਚ ਕਾਮਲ ਹੋ ਗਏ ਨੇ ਹੋਰ ਕੀ ਕੁਝ ਕਹਿਣਾ ਅਨਿਲ ਜੋਸ਼ੀ ਦਾ ਆਓ ਤੁਹਾਨੂੰ ਸੁਣਾਉਨੇ ਆ ਮੈਂ ਅਸਲੀਅਤ ਦੱਸੀ ਸੀ ਪਾਰਟੀ ਨੂੰ ਤੇ ਤੁਹਾਨੂੰ ਪਾਰਟੀ ਦੇ ਲੀਡਰ ਜਿਹੜੇ ਗੁੰਮਰਾਹ ਕਰ ਰਹੇ ਪਏ ਬਹੁਤ ਸਾਰੇ ਸਾਡੇ ਨਾਲ ਆ ਰਹੇ ਆ ਬਹੁਤ ਅਸਰਤ ਕਰ ਰਹੇ ਆ بڑا ਉਲਾਗਾ ਵਾ ਤੇ ਝੂਠ ਬੋਲਦੇ ਦਿੱਲੀ ਵੀ ਗਿਆ ਪਰ ਮੈਂ ਫਿਰ ਜਦੋਂ ਕਿਤੇ ਮੇਰੀ ਸੁਣਵਾਈ ਨਹੀਂ ਹੋਈ ਤੇ ਫਿਰ ਮੈਂ ਉੱਠ ਕੇ ਸਾਰੀ ਮੀਡੀਆ ਨੂੰ ਪਤਾ ਹੁਗਾ ਪਰ ਮੈਂ ਉਹ ਉੱਥੇ ਹੋਇਆ ਪਾਰਟੀ ਦੀ ਇਸ ਤਰ੍ਹਾਂ ਦੀ ਮੀਟਿੰਗ ਸੀ ਵੀ ਇਹ ਠੀਕ ਨਹੀਂਗਾ ਪੰਜਾਬ ਨਾਲ ਖੜੇ ਹੋਣਾ ਚਾਹੀਦਾ ਸਾਨੂੰ ਅਸੀਂ ਪੰਜਾਬੀ ਆ ਅਸੀਂ ਕਿਸਾਨ ਆ ਕੋਈ ਵੀ ਵਰਗ ਉਹਨਾਂ ਬੁੱਲਾ ਦੇ ਹੱਥ ਵਿੱਚ ਨਹੀਂ ਗਿਆ ਇੱਕ ਪਾਸੇ ਸਿਰਫ ਉਹਦਾ ਵਿਜੇਪੀਆ ਬਾਕੀ ਸਾਰੇ ਇੱਕ ਪਾਸੇ ਵਪਾਰੀ ਕਿਸਾਨ ਪਾਰਟੀਆਂ ਸਾਰੀਆਂ ਤੇ ਉਹਨਾਂ ਨੇ ਇਹ ਗੱਲ ਮੈਨੂੰ ਉਹਨਾਂ ਨੂੰ ਚੰਗੀ ਨਹੀਂ ਲੱਗੀ ਮੈਨੂੰ ਪਾਰਟੀ ਤੋਂ ਕੱਢ ਦਾ ਉਹਨਾਂ ਛੇ ਮੈਂ ਛੇ ਦਿਨੇ ਤਕਰੀਬਨ ਕਿਸੇ ਬਗੈਰ ਪਾਰਟੀ ਤੋਂ ਰਿਹਾ ਫਿਰ ਚਲੋ ਸੰਪਰਕ ਹੋਇਆ ਮੈਂ ਬਾਦਲ ਸਾਹਿਬ ਦੀ ਸੋਚ ਲਈ ਸੀ ਚਲੋ ਪਰ ਉਸ ਤੋਂ ਬਾਅਦ ਮੈਂ ਜਦੋਂ ਅਕਾਲੀ ਦਲ ਚ ਚਲੇ ਗਿਆ ਸਾਰੇ ਇਸ ਤਰ੍ਹਾਂ ਵੀ ਚਲੋ ਫਿਰ ਉਹ ਫੈਮਲੀ ਹਜੂਰ ਥੋੜਾ ਜਿਆਦਾ ਆਉਣ ਲੱਗਦਾ ਹੁੰਦਾ ਵੀ ਦੂਸਰੇ ਇਕਦਮ ਦੂਸਰੀ ਪਾਰਟੀ ਇਕੱਠੇ ਰਹੇ ਆ ਤੇ ਆਪਣੇ ਇਕੱਠੇ ਸੀਦੇ ਵੀ ਅਕਾਲੀ ਰਹੇ ਆ ਪਰ ਉੱਥੇ ਵੀ ਜਦੋਂ ਅਸੀਂ ਮੋਰ ਕਮੇਟੀ ਦੀ ਉਹ ਸਾਰੀਆਂ ਹਾਈ ਪਾਵਰ ਕਮੇਟੀਆਂ ਪਾਰਟੀ ਜਿਹੜੀਆਂ ਹੁੰਦੀਆਂ ਉਹਨਾਂ ਸੀਗਾ ਪਰ ਮੈਂਬਰਾਂ ਦਾ ਕੋਸ਼ਿਸ਼ ਸੁਖਵੀਰ ਵੀ ਮੈਂ ਕਹਿ ਸਕਦਾ ਪਰ ਮੈਂ ਕਿ ਜਿਹੜੇ ਮੈਂਬਰ ਸੀਗੇ ਤਕਾਲੀ ਜਲ ਦੇ ਕੋਰ ਕਮੇਟੀ ਦੇ ਉਹਨਾਂ ਦੇ ਵਿਚਾਰਾਂ ਦਾ ਮਤ ਮੈਨੂੰ ਨਹੀਂ ਲੱਗਦਾ ਇਹਨੂੰ ਜ਼ਬਰਦਸਤੀ ਬੈਠਾ ਉਹ ਜ ਰੱਪਰ ਜਿੰਨਾ ਚਿਰ ਮਰਿਆ ਪਾਰਲੀਮੈਂਟ ਵਿੱਚ ਵੀ ਦੇ ਕੋ ਬੀਜੇਪੀ ਕੱਲ ਨਹੀਂ ਇਕੱਠੇ ਰਹੀ ਕਦੇ ਜਿੱਦ ਸਕੇ ਤਕ ਪਾਰਟੀ ਨੇ ਮੈਨੂੰ ਹਮਲਾਤਾ ਵੀ ਲੱਗਦੀ ਹੈ ਉਹ ਹੋਰ ਪਾਸਿਓਂ ਵੀ ਕਿਹਾ ਜਾ ਰਿਹਾ ਸੀ ਸਰਕਾਰ ਜਿਹੜੀ ਐਸਲੇ ਉਹਨਾਂ ਨੂੰ ਵੀ ਕਿਹਾ ਜਾ ਰਿਹਾ ਸੀ ਪਰ ਮੈਂ ਕੰਨੀ ਇਸ ਟਾਈਮ ਤੇਰੇ ਮੈਂ ਛੱਡ ਸਕਦਾ ਤੇ ਮੈਂ ਉਦੋਂ ਡੱਟ ਕੇ ਉੱਥੇ ਲੱਤ ਲਾਈ ਪਰ ਮੈਂ ਉਸ ਤੋਂ ਬਾਅਦ ਮੈਂ ਇਹ ਸੋਚ ਲਿਆ ਵੀ ਮੇਰਾ ਇੱਥੇ ਨਹੀਂ ਸਹੀ ਜਗ੍ਹਾ ਤੇ ਮੈਂ ਆਪਣੇ ਵਿਚਾਰ ਹੀ ਜਦੋਂ ਫਰਕਿਆ ਤੇ ਫਿਰ ਮੈਂ ਕਿੱਥੇ ਰਹਿ ਸਕਦਾ ਤੇ ਮੈਂ ਦੇਖੋ ਜੀ ਮੈਂ ਅੰਮ੍ਰਿਤਸਰ ਕੰਮ ਕੀਤਾ ਗਲੀ ਗਲੀ ਕੰਮ ਕੀਤਾ ਮੈਂ ਸ਼ਹਿਰ ਦੀ ਪੋਲਿਟਿਕਸ ਅੰਮ੍ਰਿਤਸਰ ਦੀ ਕੀਤੀ ਹੈ ਮੈਂ ਉਥੋਂ ਦਾ ਵਰਕਰ ਮੈਂ ਉੱਥੇ ਹੀ ਰਹਿਣਾ ਤੇ ਅੰਮ੍ਰਿਤਸਰ ਦੇ ਵਿੱਚ ਗੁਰੂ ਨਗਰੀ ਤੇ ਪੰਜਾਬ ਦੀ ਕੰਮ ਕਰਾਂਗਾ ਜਿੱਥੇ ਪਾਰਟੀ ਜਿਹੜੀ ਹੈ ਜੋ ਕੰਪੇਨ ਦੀ ਜੋ ਮਿਹਨਤ ਕਰਨ ਦੀ ਡਿਊਟੀ ਲਾਉ ਪਰ ਮੈਂ ਅੰਮ੍ਰਿਤਸਰ ਵਾਸਤੇ ਜਿਹੜਾ ਉਹ ਗਿਆ ਅੰਮ੍ਰਿਤਸਰ ਹੀ ਰਹਿਣਾ

ਆਮ ਆ ਵਰਕਰਾਂ ਆ ਪਾਰਟੀ ਤੋਂ ਕਿ ਮੈਂ ਮੰਤਰੀ ਵੀ ਰਿਆ ਬਰਸ਼ਕ ਮੈਂ ਵਰਕਰ ਹਾਂ ਤੁਹਾਕੀ ਤਾਂ ਮੈਂ ਇਸ ਗੱਲ ਤੋਂ ਹੈਰਾਨ ਰਹਿ ਗਿਆ ਮੈਂ ਕਦੀ ਕਿਸੇ ਏਡੇ ਵੱਡੇ ਲੀਡਰਾਂ ਦਾ ਇਸ ਤਰ੍ਹਾਂ ਦਾ ਰਵੱਈਆ ਨਹੀਂ ਵੇਖਿਆ ਜਨਾ ਉਹਨਾਂ ਨੇ ਇੰਨਾ ਪੋਜ਼ਿਟਿਵ ਕੋਈ ਨਾ ਦਾ ਐਟੀਟਿਊਡ ਸੀਗਾ ਇੰਨੇ ਬਧੀਆ ਤਰੀਕੇ ਨਾਲ ਮੈਥੇ ਗੱਲਬਾਤ ਕੀਤੀ ਜਿਸ ਤਰ੍ਹਾਂ ਸ਼੍ਰੀ ਕੇਸੀ ਜਨੂ ਕੋ ਬਾਤ ਕੀਤੀ ਹੈ ਸ਼੍ਰੀ ਬੀ ਪੂਨੀ ਸਰਗਿਲ ਜੀ ਉਹ ਰੂਸੀ ਆ ਸ਼ਰਤੀਸਗੜ ਇਹਨਾਂ ਨਾਲ ਬਹੁਤ ਲੰਬੀ ਸਾਡੀ ਗੱਲ ਹੋਈ ਰਾਜਾਜੀ ਦੇ ਅੱਗੇ ਕਾਰ ਦਿੱਲੀ ਚ ਇਹਨਾਂ ਨੇ ਗੁੜਾ ਕਰਤਾ ਕਿ ਮਦਰ ਮੈਂ ਮੂਦੂ ਤੇ ਹਾਲੇ ਗੱਲਬਾਤ ਕਰਨ ਗਿਆ ਸੀ ਪਰ ਮੈਂ ਉਸ ਤੋਂ ਬਾਅਦ ਕੋਈ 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 ਸ਼ਬਦ ਹੈ ਹੀ ਨਹੀਂ ਸੀ ਕਹਿਣ ਵਾਲਾ ਕਿ ਮੈਂ ਹਾਲੇ ਕੇ ਰਾਜਾ ਜੀ ਨੇ ਮੈਂ ਗੱਲ ਕੀਤੀ ਕੋਈ ਗੱਲ ਕਰ ਲੋ ਕੋਈ ਕਰਨੀ ਮੈਂ ਕਹਿਆ ਜਿਸ ਤਰ੍ਹਾਂ ਇਹ ਵਿੜੇ ਆ ਜੋ ਪੋਜ਼ਿਟਿਵ ਵਾਇਸ ਮੈਨੂੰ ਆਈਆਂ ਮੇਰੇ ਮੇਰਾ ਕੱਲ ਗੱਲ ਕਰਨ ਲਈ ਕੋਈ ਇਹਦੀ ਲੰਬੀ ਚੌੜੀ ਜ਼ਰੂਰਤ ਹੈ ਹੀ ਨਹੀਂ ਬਾਕੀ ਸੇ ਇਨਫਾਰਮਲ ਕਰਨਾ ਬਹੁਤ ਸਾਰੇ ਕੀਤੀਆਂ ਮੈਂ ਲੀਡਰਸ਼ਿਪ ਦਾ ਸਾਰੇ ਪੰਜਾਬ ਦੀ ਸਰਕਾਰ ਤੋਂ ਸਿਵਾਜਵਾਜ ਦੀ ਰਾਜਦਾਨੀ ਦੀ ਸਾਰੇ ਬਿਠੇ ਆ ਸੁਖਲਾ ਜੀ ਬਿਠੇ ਆ ਫੌਜਲਾ ਸਾਹਿਬ ਸਾਡੇ ਭਰਾ ਸੋਨੀ ਸਾਹਿਬ ਬਿਠੇ ਆ ਜਿੰਨੇ ਵੀ ਲੀਡਰਸ਼ਿਪ ਦਾ ਨਾਮਾਂ ਦੀ ਤਫਸੀਲ ਸਨਾ ਜਾਵਾ ਸਭਾ ਸਾਰੇ ਕਾਂਗਰਸ ਕਮੇਟੀ ਸਾਰੇ ਐਮ ਐਲ ਏ ਸਾਹਿਬਾ ਪੁਰਾ ਮੰਤਰੀ ਅੱਲਾ ਦੇ ਅਸੀਂ ਕੁਲੀਕ ਹੀ ਰਹੇ ਆ ਬੜੇ ਯਾਰਾਂ ਦੋਸਤਾਂ ਕੋ ਚੰਗੇ ਮੌਸਰੇ ਬਣਾ ਸ਼ਕਲਾ ਦੂਸਰੀ ਪਾਰਟੀਆਂ ਤੋਂ ਅਸੀਂ ਪਰ ਮੈਨੂੰ ਪਤਾ ਰਾਜਾ ਸੀਮਾ ਸਾਹਿਬ ਤੁਸੀਂ ਦੱਸ ਰਹੇ ਸਾਰੇ ਜਿੰਦਾ ਪਿਠੇ ਆ ਤਾਂ ਮੈਨੂੰ ਕਦੀ ਲੱਗਾ ਨਹੀਂ ਸੀ ਅਸੀਂ ਕਿਸੇ ਸਪੋਰਟ ਪਾਰਟੀ ਦੇ ਵਿੱਚ ਵਿਚਰ ਰਹੇ ਜਿੱਦਾਂ ਮਿਲਦੇ ਸੀ ਭਰਾਵਾ ਵਾਂਗੂ ਯਾਰਾਂ ਦੋਸਤਾਂ ਕੋ ਮਿਲਦੇ ਸੀ ਤੇ ਮੈਨੂੰ ਇਹਨਾਂ ਨੂੰ ਵੀ ਕਦੀ ਢੀਲ ਲਿਆ ਹੋ ਕਿ ਕਿਸੇ ਹੋਰ ਸਰਕਾਰ ਦੇ ਕੋਲ ਜਾ ਰਹੇ ਕੰਮ ਵਾਸਤੇ ਇਸ ਕਰਕੇ ਮੈਨੂੰ ਕਦੀ ਇਹ ਔਰਦੀ ਫੀਲ ਹੋਇਆ ਮੈਂ ਸਭ ਤੋਂ ਸਾਰੀ ਲੀਡਰਸ਼ਿਪ ਦਾ ਦਿਲ ਦੀਆਂ ਗਹਿਰਾਂਿਆਂ ਜਤੋਂ ਧੰਨਵਾਦ ਕਰਦਾ ਬਾਕੀ ਤੁਸੀਂ ਸਵਾਲ ਹੀ ਕਰੋਗੇ ਅੱਜ ਦੀ ਦਿਨ ਤੇ ਮੈਂ ਧੰਨਵਾਦ ਕਰਦਾ ਜਿਹੜੀ ਉਹ ਪਾਰਟੀ ਦੀ ਜੋ ਨੀਤੀਆਂ ਆਉਣਗੀਆਂ ਉਹ ਮੈਂ ਸਮਝੂਗਾ ਜਿਸ ਤਰ੍ਹਾਂ ਦਾ ਵੀ ਕੰਮ ਦੇਣਗੇ ਕਿਉਂਕਿ ਮੈਂ ਵਰਕਰ ਆ ਮੈਂ तकरीबन ਸਗਰਾਂਜ ਤੇ ਪਾਰਟੀ ਦੇ ਵਿੱਚ ਤੇ ਸਰਕਾਰ ਦੇ ਵਿੱਚ 10 ਸਾਲ ਸਰਕਾਰ ਚ ਬਾਕੀ ਤਕਰੀਬਨ 35 ਸਾਲ ਮੈਂ ਕੰਮ ਕੀਤਾ ਤੇ ਹਣੋਂ ਤੱਕ 18-18 ਘੰਟੇ ਕੰਮ ਕੀਤਾ ਮੈਨੂੰ ਕੰਮ ਜਿਹੜਾ ਵਾ ਨਾ ਉਹ ਹੀ ਮੇਰੀ ਸਭ ਤੋਂ ਅਲਰਜੀ ਨਹੀਂ ਆ ਜਿਸ ਤਰ੍ਹਾਂ ਮੈਂ ਐਸਟਾ ਕੋ 20 ਸਾਲ ਤੋਂ 17 ਸਾਲ ਤੋਂ ਮੈਂ ਕਿਸੇ ਪਾਰਟੀ 'ਚ ਨਹੀਂ ਮਰਜ਼ਾਈ ਕਰਦਾ ਸੀ ਸ਼੍ਰਮਣੀ ਕਾਲੀ ਦਾ ਤੋਂ ਤਕਰੀਬਨ ਸਾਲ ਪਹਿਲਾਂ ਤੇ ਮੈਂ ਐ ਲੱਗਦਾ ਜਿਦਾਂ ਮੈਂ ਮਤਲਬ ਮੈਂ ਢੀਕ ਹੋ ਰਿਹਾ ਮੇਰੀ ਅਨਰਜੀ ਜਿਹੜਾ ਵਾ ਉਹ ਲੋਕਾਂ ਦੀ ਸੇਵਾ ਤੇ ਕੰਮ ਆ ਮੈਨੂੰ ਇਸ ਕਰਕੇ ਇਹ ਅੱਜ ਤੇਰੇ ਕੋਲ ਹੋਰ ਬਹੁਤ ਵੱਡੀ એનર્ਜੀ ਲਈ ਜਾ ਤੈਨੂੰ ਪਾਰਟੀ ਨੇ ਬਹੁਤ ਸਤਕਾਰ ਦੇ ਕੇ ਸਾਰੀ ਲੀਡਰਸ਼ਿਪ ਨੇ ਬਹੁਤ ਇੱਜ਼ਤ ਦੇ ਨਾਲ ਬਹੁਤ ਮਾਣ ਦੇ ਨਾਲ ਬੜੇ ਪਿਆਰ ਦੇ ਨਾਲ ਕਿਤੇ ਮੈਂ ਜੁਆਇਨ ਕਰਨ ਤੋਂ ਪਹਿਲਾਂ ਵੀ ਪੰਜਾਬ ਦੀ ਸਾਰੀ ਲੀਡਰਸ਼ਿਪ ਨਾਲ ਭਾਵੇਂ ਉਸਦੀਰ ਨਵਾਲੀ ਸੀ ਸਰਕਾਰੀਆ ਸਾਹਿਬ ਆ ਭਾਵੇਂ ਕ੍ਰਿਪਤੀ ਸੀ ਏ ਅਰਦਾਸ ਜੀ ਬਾਜਵਾ ਜੀ ਸਾਰੇ ਸਾਡੇ ਵੱਡੇ ਭਰਾਵੋ ਸੋਨੀ ਸਾਹਿਬ ਕੋਈ ਨਹੀਂ ਐਸਾ ਅਰਜਨ ਸਿੰਘ ਸਾਹਿਬ ਸਭ ਨੇ ਮੈਂ ਗੱਲ ਕੀਤੀ ਤੇ ਕਿਸੇ ਨੇ ਵੀ ਇਹ ਨਹੀਂ ਅਭਿਆਨ ਨੇ ਸਾਰੇ ਨੇ ਵਾਰ ਨਾਲੋਂ ਕੀਤਾ ਦਿਲੋਂ ਗਿਆ ਵੀ ਆਪਾਂ ਇਕੱਠੇ ਹੋਈਏ ਆਓ ਨਮਸਤ ਸਾਰਿਆਂ ਨੂੰ ਸਵਾਗਤ ਕਰਦੇ ਹਾਂ ਮਿਲ ਬਲਵਾਨਾਂ ਤੋਂ ਸਤਿ ਸ੍ਰੀ ਅਕਾਲ ਜੀ ਦੇਖੋ ਮੇਰੀ ਵਿਚਾਰਧਾਰਾ ਸ਼ੁਰੂ ਤੋਂ ਮੈਂ ਕਿਸੇ ਪਾਰਟੀ ਚ ਹੋ ਰਿਹਾ ਮੈਂ ਸੈਕੂਲਰਿਜ਼ਮ ਦਾ ਹਮਦਰਦ ਹਾਂ ਮੈਂ 24 ਸਾਲ ਦੀ ਉਮਰ ਤੱਕ ਪਿੰਡ ਦੇ ਵਿੱਚ ਬਤੀਤ ਕੀਤੀ ਆਪਣੀ ਸਾਡਾ ਛੋਟਾ ਜਿਹਾ ਪਿੰਡ ਸੰਗੀਤ ਰੰਗਾਂ ਤੇ ਲਾਖੀ ਜਿਮੀਦਾਰਾ ਵੀ ਕੀਤਾ ਮੇਰੇ ਪਹਾਦਰ ਟੀਚਰ ਸੇ ਹਰ ਵਾਰ ਤੇ ਮੋਲੀ ਨਾਲ ਮਰਸ਼ੀਦ ਹੋਏ ਤੇ ਮੈਂ ਤੁਹਾਨੂੰ ਦੱਸਿਆ ਕਿ ਮੈਂ ਸਾਡੇ ਸਾਰੇ ਯਾਰ ਦੋਸਤ ਵੀ ਸੀ ਸਾਰੇ ਹਰ ਵਰਗ ਹਰ ਕਮਿਊਨਿਟੀ ਦੇ ਸੀਗੇ ਸਾਨੂੰ ਕਦੀ ਪੀਲ ਨਹੀਂ ਚਾਹ ਕੋਣ ਕਰੂਆ ਕੋਣ ਸਿੱਖਿਆ ਕੋਣ ਪੀਸੀਆ ਕੋ ਨਾ ਸੀ ਆ ਤੇ ਮੈਂ ਜੇ ਐਸੇ ਕਰਕੇ ਮੈਂ ਪਹਿਲਾਂ ਦੱਸਿਆ ਤਾਂ ਜਦੋਂ ਮੈਂ ਸਰਕਾਰ ਚ ਵੀ ਸੀ ਨਾ ਕੌਸਲੇ ਵੀ ਅੱਜ ਤੱਕ ਪੂਰੇ ਪੰਜਾਬ 'ਚ ਮੈਂ ਦਾਅਵਾ ਕਰ ਰਿਹਾ ਹਾਂ ਪ੍ਰੈਸ ਦੇ ਸਾਹਮਣੇ ਕੋਈ ਇੱਕ ਬੰਦਾ ਵਰਕਰ ਲੀਡਰ ਇਹ ਕਹੇ ਦੇ ਕਿ ਮੇਰੇ ਆਫਿਸ